ਜੋ ਡੀਸੀ ਨੇ, ਜੋ ਐਸਡੀਐਮ ਨੇ ਤੁਹਾਡੇ ਇਲਾਕੇ ਦੇ
ਨਹੀਂ, ਇਹ ਕ੍ਰਿਸ਼ਨ ਕੁਮਾਰ ਯਾਰ, ਮੈਂ MLA ਆ, ਮੈਂ ਸਰਪੰਚ ਨੂੰ ਆਖੂੰਗਾ ਵੀ ਤੂੰ ਲਿਖ ਕੇ ਭੇਜ। ਇਹਨਾਂ ਦੀ ਤਾਕਤ ਹੈ ਵਿਚਾਰਿਆਂ ਦੀ। ਜੇ ਕ੍ਰਿਸ਼ਨ ਕੁਮਾਰ ਆਪਦੇ ਐਕਸੀਅਨ ਨੂੰ, ਐਸਡੀਓ ਨੂੰ ਕਹੂ ਵੀ ਆਹ ਲਿਖ ਕੇ ਭੇਜ, ਇਹਨਾਂ ਦੀ ਤਾਕਤ ਹੈ ਵੀ ਨਾ ਲਿਖ ਕੇ ਭੇਜਣ? ਇਹਨਾਂ ਨੇ ਮਰਨਾ।
ਅੱਜ ਇਹ ਜ਼ਿੰਮੇਵਾਰ
ਸੌਆਂ ਦੇ ਹਿਸਾਬ ਨਾਲ ਤਾਂ ਪਹਿਲਾਂ ਸਸਪੈਂਡ ਕਰੀ ਬੈਠਾ ਹੈ।
ਇਸ ਪੂਰੀ
ਸਾਰੇ ਆਈਏਐਸ ਮਾੜੇ ਨਹੀਂ ਹੈਗੇ, ਇਹ ਇਕੱਲਾ ਹੀ ਬੇੜਾ ਗਰਕ ਕਰਦਾ। ਸਾਰੇ ਆਈਏਐਸ ਮਾੜੇ ਨਹੀਂ, ਆਈਏਐਸਾਂ ਦੀ ਤੇ ਚੱਲਣ ਹੀ ਨਹੀਂ ਦਿੰਦਾ। ਇਹ ਐਸਾ ਵਲ ਪਾਉਂਦਾ, ਪਤਾ ਨਹੀਂ ਕਿਹੜੇ ਬਾਬੇ ਨੂੰ ਇਹ ਮੰਨਦਾ। ਹਰ ਇੱਕ ਅਫਸਰ ਲੀਡਰ ਲੀਡਰ ਆ, ਮੰਤਰੀ ਆ, ਚਾਹੇ ਮੰਤਰੀ ਨੂੰ, ਮੰਤਰੀ ਇਹਨੇ ਚਾਲੂ ਕੀਤੇ ਪਏ ਆ। ਮੰਤਰੀ ਸਾਡੇ ਵਿਚਾਰੇ ਏਡੇ ਭੋਲੇ ਆ ਵੀ ਉਹ ਇਹਨੂੰ ਸਰ ਸਰ ਆਖੀ ਜਾਂਦੇ। ਇਹ ਕਿਹੜਾ ਸਰ ਆ? ਅਸੀਂ ਇਹਨਾਂ ਦੇ ਬੌਸ ਆ।
ਸਾਹਿਬ, ਇਸ ਦੇ ਵਿੱਚ ਕਮੀ ਹੈ।
ਇਹ ਸਾਡਾ ਬੌਸ ਨਹੀਂ, ਅਸੀਂ ਇਹਦੇ ਬੌਸ ਆ।
ਨਹੀਂ, ਇਹ ਜ਼ਿਕਰ ਇਹ ਹੁੰਦਾ ਹੈਗਾ ਅਕਸਰ ਕਿ ਦਿੱਲੀ ਵਾਲੇ ਸਰਕਾਰ ਚਲਾਉਂਦੇ ਨੇ। ਇਹ ਕਮੀ ਹੈਗੀ ਹੈ ਜਿਸ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਯਾਰ ਗੱਲ ਦੱਸਾਂ ਕੀ ਆ, ਜਦੋਂ ਇੱਥੇ ਵੋਟਾਂ ਲੈਣੀਆਂ, ਵੋਟਾਂ ਲੈਣ ਅਸੀਂ ਆਉਣਾ ਤੇ ਸਾਨੂੰ ਪਹਿਲੋਂ ਸਭ ਤੋਂ ਪਹਿਲੋਂ ਆਪਾਂ ਨੂੰ ਆਪ ਪਛਾਣਨਾ ਪੈਣਾ। ਇੱਥੇ ਵੋਟਾਂ ਮੰਗਣ ਕਿਸੇ ਨੇ ਨਾ ਦਿੱਲੀ ਵਾਲੇ ਨੇ ਆਉਣਾ, ਨਾ ਦੂਜੇ ਨੇ ਆਉਣਾ, ਠੀਕ ਹੈ ਕਿ ਨਹੀਂ? ਇੱਥੇ ਵੋਟਾਂ ਮੰਗਣ ਸਾਨੂੰ MLA ਨੂੰ ਆਉਣਾ ਪੈਣਾ। ਸਾਡੀ ਲੋਕਾਂ ਨੇ ਗਿੱਚੀ ਫੜਨੀ ਸੀ, ਕੀ ਕੀਤਾ ਤੂੰ? ਤੂੰ ਆਹਨਾ ਵੀ ਬਾਹਰਲੇ ਭਜਾਓ, ਹਲਕਾ ਬਚਾਓ, ਤੂੰ ਕੀ ਕਰ ਲਿਆ? ਜਿਹੜੀਆਂ ਚੀਜ਼ਾਂ ਅੱਜ ਅਸੀਂ ਇੱਥੇ ਰੌਲਾ ਪਾਉਂਦੇ ਆ, ਇਹ ਸਾਨੂੰ ਰੌਲਾ ਪਾਉਂਦੇ ਨੂੰ 3 ਸਾਲ ਹੋ ਗਏ ਜਿੱਦਣ ਦਾ ਮੈਂ ਬਣਿਆ। ਸਾਡੇ ਆਓ ਆਪਣੇ
ਪੁਲ।
ਨਹੀਂ, ਪੁਲ ਨਹੀਂ, ਆਪਣਾ ਲੇਲਾ ਪਿੰਡ ਆ, ਲੇਲਾ ਤੋਂ ਟਾਂਗਰੀ ਕਰਦੀ ਆ। ਟਾਂਗਰੀ ਦਾ ਜ਼ਿਆਦਾ ਨੁਕਸਾਨ ਇਹਦਾ ਤੇ ਕੁਛ ਪਿੰਡਾਂ 'ਚ ਨਹੀਂ ਥੋੜਾ। ਤੁਸੀਂ ਪੰਜ ਸੱਤ ਇਹਦੇ ਜਿਹੜੇ ਕੰਢੇ ਦੇ ਆ, ਮੇਰੇ ਖਿਆਲ ਸਾਰੇ 20 ਪਿੰਡ ਆਉਣਗੇ।
ਸਵਾਲ ਤਾਂ ਜਿਹੜਾ
ਇਹਦੀ ਰੋਡ ਮੰਨੀ, ਇਹਦੀ ਸਫਾਈ ਕਰਾਓ। ਪਾਸ ਪਹਿਲੋਂ ਇਹਦਾ ਕੀਤੀ ਰਿਪੇਅਰ ਦਾ, ਹੁਣ ਇਹਨੂੰ ਪਾਸ ਕਰਾ ਕੇ
ਠੀਕ ਹੈ ਜੀ।
ਕਹਿਤਾ ਮੈਂ ਇਹਦੀ ਵੀ ਕੀਤੀ ਤੇ ਬਲਵੇੜੇ ਵਾਲੀ ਵੀ ਕੀਤੀ।